ਇਹ ਇੱਥੇ ਆਏ ਹੈ ਨਹੀਂ ਤੇ ਇੱਥੇ ਉਹਨਾਂ ਲੋਕਾਂ ਉਡੀਕ ਬਹੁਤ ਕਰਦੇ ਨੇ। ਇਸੇ ਕਰਕੇ ਥੋੜਾ ਲੋਕਾਂ ਨੂੰ ਉਹਨਾਂ ਉੱਤੇ ਇਤਰਾਜ਼ ਵੀ ਹੈਗਾ ਵੀ ਜਦ ਉਹਨਾਂ ਦਾ ਇੱਥੇ ਜਨਮ ਹੋਇਆ ਵੀ ਕਿਉਂ ਨਹੀਂ ਆਏ।
ਇੱਥੇ ਸਾਡੇ ਪਿੰਡ 'ਚ ਪਹਿਲਾਂ ਆਏ ਨਹੀਂ ਕਦੇ। ਜੇ ਆਉਂਦੇ ਉਹਦੇ ਬੜੀ ਦੁੱਖ ਦੀ ਗੱਲ ਹੈ ਜੀ ਉਹਨਾਂ ਦੀ।
ਬ- ਬੜੀ ਦੁੱਖ ਦੀ ਗੱਲ ਹੈ ਜੀ।
ਜੇ ਬਹੁਤ ਦੁੱਖ ਲੱਗਿਆ, ਬਜ਼ੁਰਗਾਂ ਨੇ ਦੱਸਦੇ ਸੀ ਵੀ ਇੱਥੇ ਜਨਮ ਹੋਇਆ ਸੀ। ਬੜੀ ਐ ਹੁੰਦਾ ਸੀ ਵੀ ਧਰਮਿੰਦਰ ਜੀ ਦੇ ਉਰੇ ਜਨਮ ਹੋਇਆ, ਬੜੀ ਵਧੀਆ ਗੱਲ, ਆਉਣਗੇ ਸਾਡੇ ਪਿੰਡ ਵੀ ਕਦੇ ਆਏ।
ਹੀ ਮੈਨ ਧਰਮਿੰਦਰ ਦੇ ਦੇਹਾਂਤ ਨਾਲ ਭਾਰਤੀ ਸਿਨੇਮੇ ਦੇ ਇੱਕ ਯੁੱਗ ਦਾ ਅੰਤ ਹੋ ਗਿਆ ਹੈ। ਉਨਾਨਵੇਂ ਸਾਲ ਦੀ ਉਮਰ ਵਿੱਚ ਇਸ ਜਹਾਨ ਨੂੰ ਅਲਵਿਦਾ ਕਹਿਣ ਵਾਲੇ ਧਰਮਿੰਦਰ ਪੰਜਾਹ ਸਾਲ ਤੋਂ ਵੱਧ ਹਿੰਦੀ ਫਿਲਮ ਉਦਯੋਗ ਵਿੱਚ ਛਾਏ ਰਹੇ। ਉਹਨਾਂ ਦੀ ਕਾਰਗੁਜ਼ਾਰੀ ਕਰਕੇ ਭਾਰਤ ਸਰਕਾਰ ਵੱਲੋਂ ਦੋ ਹਜ਼ਾਰ ਬਾਰਾਂ ਵਿੱਚ ਉਹਨਾਂ ਨੂੰ ਦੇਸ਼ ਦੇ ਤੀਸਰਾ ਸਰਵੋੱਤਮ ਪੁਰਸਕਾਰ ਪਦਮ ਭੂਸ਼ਣ ਦੇ ਕੇ ਸਨਮਾਨਿਤ ਕੀਤਾ। ਧਰਮਿੰਦਰ ਦਾ ਬਚਪਨ ਸਾਹਨੇਵਾਲਾ ਅਤੇ ਫਗਵਾੜੇ ਵਿੱਚ ਬੀਤਿਆ ਹੈ, ਪਰ ਉਹਨਾਂ ਦਾ ਪਿੰਡ ਡਾਂਗੋ ਸੀ, ਜਦਕਿ ਧਰਮਿੰਦਰ ਦਾ ਜਨਮ ਪਿੰਡ ਨਸਰਾਲੀ ਵਿਖੇ ਹੋਇਆ, ਜਿੱਥੇ ਉਹਨਾਂ ਦੇ ਪਿਤਾ ਅਧਿਆਪਕ ਵਜੋਂ ਸੇਵਾ ਕਰਦੇ ਸਨ। ਜਿਸ ਘਰ ਵਿੱਚ ਧਰਮਿੰਦਰ ਦਾ ਜਨਮ ਹੋਇਆ, ਉਹ ਅੱਜ ਵੀ ਨਸਰਾਲੀ ਪਿੰਡ ਵਿੱਚ ਹੈ। ਪਿੰਡ ਦੇ ਲੋਕਾਂ ਵੱਲੋਂ ਧਰਮਿੰਦਰ ਦੇ ਦੇਹਾਂਤ ਤੇ ਸੋਗ ਮਨਾਇਆ ਜਾ ਰਿਹਾ ਹੈ, ਪਰ ਨਾਲ ਹੀ ਪਿੰਡ ਵਾਸੀਆਂ ਨੂੰ ਮਲਾਲ ਹੈ ਕਿ ਧਰਮਿੰਦਰ ਇਸ ਪਿੰਡ ਵਿੱਚ ਕਦੇ ਵੀ ਨਹੀਂ ਆਇਆ।
ਹਾਂਜੀ, ਇੱਥੇ ਜਨਮ ਹੋਇਆ ਜੀ, ਇਸੇ ਘਰ ਦੇ ਵਿੱਚ ਹੋਇਆ ਜੀ ਜਿੱਥੇ ਆਪਾਂ ਹੁਣ ਖੜੇ ਹਾਂ।
ਤੇ ਕਿੰਨੀ ਕੁ ਦੇਰ ਰਹੇ ਨੇ ਉਰੇ ਉਹ?
ਇੱਥੇ ਦੋ ਸਾਲ ਰਹੇ ਨੇ ਜੀ ਉਹਦੇ ਜਨਮ ਤੋਂ ਬਾਅਦ, ਤੇ ਉਹਦੇ ਫਾਦਰ ਸਾਹਿਬ ਟੀਚਰ ਸੀਗੇ। ਉਸ ਤੋਂ ਬਾਅਦ ਉਹ ਫਿਰ ਜਾ ਕੇ ਸਾਹਨੇਵਾਲ ਚਲੇ ਗਏ ਸੀਗੇ, ਉਹਨਾਂ ਦੀ ਬਦਲੀ ਹੋ ਗਈ ਤੇ ਸਾਹਨੇਵਾਲ ਤੋਂ ਬਾਅਦ ਫਿਰ ਉਹਨੇ ਉੱਥੇ ਪੜ੍ਹੇ ਨੇ। ਉਸ ਤੋਂ ਬਾਅਦ ਫਿਰ ਉਹ ਆਪਣੇ ਫਿਲਮ ਇੰਡਸਟਰੀ ਵਿੱਚ ਚਲੇ ਗਏ।
ਤੇ ਉਹਨਾਂ ਦੇ ਫਾਦਰ ਸਾਹਿਬ ਦੀ ਪਹਿਲੀ ਪੋਸਟਿੰਗ ਸੀ ਉਰੇ?
ਹਾਂਜੀ, ਪਹਿਲੀ ਪੋਸਟ ਇੱਥੇ ਸੀ ਜੀ ਉਹਦੀ।
ਤੇ ਕੀ ਉਰੇ ਉਹਨਾਂ ਦਾ ਆਪਦਾ ਘਰ ਸੀ ਉਰੇ?
ਨਹੀਂ ਜੀ, ਕਿ ਕਿਰਾਏ ਤੇ ਰਹਿ ਰਹੇ ਸੀ ਜੀ ਇੱਥੇ ਆ ਕੇ।
ਤੇ ਇਹਨਾਂ ਜੱਦੀ ਪਿੰਡ ਕਿਹੜਾ ਸੀਗਾ, ਦੱਸਿਓ?
ਜੱਦੀ ਪਿੰਡ ਦਾ ਡਾਂਗੋ ਸੀ।
ਤੇ ਕਦੇ ਉਰੇ ਆਏ ਧਰਮਿੰਦਰ?
ਨਹੀਂ ਜੀ, ਇੱਥੇ ਆਏ ਹੈ ਨਹੀਂ ਤੇ ਇੱਥੇ ਉਹਨਾਂ ਲੋਕ ਉਡੀਕ ਬਹੁਤ ਕਰਦੇ ਨੇ। ਇਸੇ ਕਰਕੇ ਥੋੜਾ ਲੋਕਾਂ ਨੂੰ ਉਹਨਾਂ ਉੱਤੇ ਇਤਰਾਜ਼ ਵੀ ਹੈਗਾ ਵੀ ਜਦ ਉਹਨਾਂ ਦਾ ਇੱਥੇ ਜਨਮ ਹੋਇਆ ਵੀ ਕਿਉਂ ਨਹੀਂ ਆਏ।
ਤੇ ਜਿਵੇਂ ਹੁਣ ਅੱਜ ਉਹਨਾਂ ਦੀ ਡੈਥ ਹੋਈ ਹੈ ਤੇ ਪਿੰਡ ਵਾਸੀਆਂ ਨੂੰ ਜਿਵੇਂ ਪਤਾ ਲੱਗਿਆ ਤਾਂ ਕਿੱਦਾਂ ਲੱਗ ਰਿਹਾ?
ਪਿੰਡ ਨੂੰ ਬੜਾ ਦੁੱਖ ਹੋਇਆ ਜੀ। ਸਾਨੂੰ ਪਹਿਲਾਂ ਵੀ ਮਤਲਬ ਇਸ ਚੀਜ਼ ਦਾ ਪਤਾ ਲੱਗਿਆ ਸੀਗਾ। ਸਾਰੇ ਪਿੰਡ ਨੇ ਉਹਦੀ ਅਰਦਾਸ ਕਰੀ ਵੀ ਤੰਦਰੁਸਤ ਹੋ ਜਾਣ, ਸਾਡੇ ਪਿੰਡ ਵਿੱਚ ਇੱਕ ਵਾਰ ਗੇੜਾ ਮਾਰ ਲੈਣ। ਜੋ ਨਹੀਂ ਸਬੱਬ ਬਣਿਆ ਕੁਦਰਤ ਨਹੀਂ ਤੇ ਮਨਜ਼ੂਰ, ਮਤਲਬ ਉਹਨਾਂ ਦੀ ਡੈਥ ਹੋ ਗਈ। ਆ ਇੱਥੇ ਜਿਹਦੇ ਘਰ ਵਿੱਚ ਰਹਿੰਦੇ ਸੀ ਆਸ ਗੁਆਂਢ, ਤੇ ਉਹਨਾਂ ਦੇ ਫਾਦਰ ਸਾਹਿਬ ਜੀ ਬਹੁਤ ਮਿੱਠੇ ਸੀਗੇ ਬੋਲਣ ਦੇ, ਚੰਗਾ ਸੁਭਾਅ ਸੀ ਉਹਨਾਂ ਦਾ, ਸਾਰੇ ਮਤਲਬ ਆਸ ਗੁਆਂਢ ਵਿੱਚ ਚੰਗਾ ਸਹਿਚਾਰ ਸੀ ਉਹਨਾਂ ਦਾ।
ਅੱਛਾ ਜੀ। ਤੇ ਬੰਬੇ ਜਾਣ ਤੋਂ ਬਾਅਦ ਕਿਸੇ ਨਾਲ ਗੱਲਬਾਤ, ਕਿਸੇ ਨਾਲ ਟੱਚ 'ਚ ਰਹੇ?
ਉਹਨਾਂ ਦੀ ਸਾਡੇ ਇਸ ਪੰਥ ਪਰਿਵਾਰਾਂ ਨਾਲ ਗੱਲਬਾਤ ਹੋਈ ਹੈ। ਇਹ ਜਾਂਦੇ ਰਹੇ ਨੇ ਉੱਥੇ, ਇਹਨਾਂ ਦਾ ਸਤਿਕਾਰ ਕਰਦੇ। ਇੱਕ ਦੋ ਬੰਦੇ ਸਾਡੇ ਪਿੰਡ ਦੇ ਹੋਰ ਵੀ ਮਿਲੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਕਹੀ ਹੈ ਵੀ ਇਹ ਗੱਲ ਵੀ ਤੁਸੀਂ ਇੱਕ ਵਾਰ ਪਿੰਡ ਆਓ।
ਤੇ ਉਹ ਦੇਖ ਲਾਂਗੇ, ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਗੱਲ ਸੀਗੀ ਵੀ ਉਹ ਕਿਉਂ ਨਹੀਂ ਆ ਸਕੇ, ਉਹਨਾਂ ਦੀ ਕੀ ਮਜਬੂਰੀ ਸੀਗੀ ਜਾਂ ਮਤਲਬ ਕਿਵੇਂ ਨਹੀਂ ਆਏ ਹੈਗੇ। ਇਹ ਚੀਜ਼ ਬਾਰੇ ਸਾਨੂੰ ਕੋਈ ਅੱਗੇ ਉਹ ਨਹੀਂ ਮਤਲਬ ਗਿਲਾ ਵੀ ਉਹਨਾਂ ਨੂੰ ਪਿੰਡ ਆਉਣਾ ਚਾਹੀਦਾ ਸੀ। ਉਹਨਾਂ ਨੇ ਸਾਡੇ ਪਿੰਡੋਂ ਜਨਮ ਲੈ ਕੇ ਇੰਨੀ ਬੜੀ ਉੱਚੀ ਜਗ੍ਹਾ ਤੇ ਪਹੁੰਚੇ ਵੀ ਸਾਡੇ ਪਿੰਡ ਮਤਲਬ ਕਿਉਂ ਨਹੀਂ ਆਏ।
ਅਸੀਂ ਸਾਡੇ ਪਿੰਡ 'ਚ ਪਹਿਲਾਂ ਆਏ ਨਹੀਂ ਕਦੇ, ਜੇ ਆਉਂਦੇ ਤੇ ਬੜੀ ਦੁੱਖ ਦੀ ਗੱਲ ਹੈ ਜੀ ਉਹਨਾਂ ਦੀ।
ਬ- ਬੜੀ ਦੁੱਖ ਦੀ ਗੱਲ ਹੈ ਜੀ।
ਜੇ ਬਹੁਤ ਦੁੱਖ ਲੱਗਿਆ, ਬਜ਼ੁਰਗਾਂ ਨੇ ਦੱਸਦੇ ਸੀ ਵੀ ਇੱਥੇ ਜਨਮ ਹੋਇਆ ਸੀ, ਬੜੀ ਐ ਹੁੰਦਾ ਸੀ ਵੀ ਧਰਮਿੰਦਰ ਜੀ ਦੇ ਉਰੇ ਜਨਮ ਹੋਇਆ, ਬੜੀ ਵਧੀਆ ਗੱਲ ਆਉਣਗੇ ਸਾਡੇ ਪਿੰਡ ਵੀ ਕਦੇ ਆਏ।
ਸਾਡੇ ਪਿੰਡ ਦਾ ਨਾਮ ਵੀ ਉੱਚਾ ਕਰਿਆ ਜੀ ਉਹਨੂੰ।
ਸਾਡੇ ਪਿੰਡ ਦਾ ਨਾਮ ਵੀ ਵਧੀਆ ਰੋਸ਼ਨ ਹੋ ਗਿਆ।
ਤੇ ਹੁਣ ਜਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ ਤੇ ਕਿੱਦਾਂ ਪਿੰਡ ਵਾਸੀ ਕਿੱਦਾਂ ਮਹਿਸੂਸ?
ਪਿੰਡ ਦੇ ਸਹਿਯੋਗ ਆ ਜੀ, ਇਹੀ ਆ ਸੋਗ ਦੇ ਹੀ ਆ ਵੀ ਮਾੜੀ ਗੱਲ ਹੋਈ ਆ।